ਮਰਦਾਨਿਆ, ਇਹ ਅੰਮ੍ਰਿਤ ਹੀ ਵਰਤ ਰਿਹਾ ਹੈ, ਕਿਉਂਕਿ ਮਿਹਨਤ ਦੀ ਕੀਤੀ ਹੋਈ ਕਿਰਤ ਦੇ ਲੰਗਰ ਦਾ ਵਿੱਚੋਂ ਜਿਹੜਾ ਰਸ ਹੈ, ਉਹ ਅੰਮ੍ਰਿਤ ਦਾ ਹੀ ਵਰਤ ਰਿਹਾ ਹੈ। ਤੇ ਉਸ ਵੇਲੇ ਭਾਈ ਲਾਲੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੇ ਭਾਈ ਮਰਦਾਨੇ ਦੇ ਇਹ ਬੋਲ ਸੁਣ ਰਿਹਾ। ਸੁਣ ਕੇ ਤੇ ਆਖਣ ਲੱਗਾ, ਕਹਿੰਦਾ ਕਿ ਵੱਡਿਆਂ ਦੀ ਇਹ ਵਡਿਆਈ ਹੁੰਦੀ ਹੈ ਕਿ ਉਹ ਪ੍ਰੇਮ ਭਾਵ ਵੇਖਦੇ ਨੇ, ਉਹ ਪ੍ਰਸ਼ਾਦੇ ਦੇ ਭੋਜਨ ਦੇ ਭੁੱਖੇ ਥੋੜਾ ਹੁੰਦੇ ਨੇ। ਕਹਿੰਦੇ ਭਾਜੀ ਲੀਨੀ ਬਿਦਰ ਕੀ ਦੁਰਜੋਧਨ ਤਜ ਰਾਜ, ਤੇ ਭਗਵਾਨ ਕ੍ਰਿਸ਼ਨ ਤ੍ਰੇਤੇ ਦੇ ਅਵਤਾਰ ਕਹਿੰਦੇ ਉਹਨਾਂ ਨੇ ਲੰਗਰ ਛਕਿਆ ਸੀ ਬਿਦਰ ਦੇ, ਅਲੂਣਾ ਸਾਗ ਖਾਧਾ ਸੀ ਜਾ ਕੇ ਦੁਰਯੋਧਨ ਦਾ ਰਾਜ ਭਾਗ ਮਹਿਲ ਛੱਡ ਕਰਕੇ। ਫੇਰ ਕਹਿੰਦੇ ਦਿਜਬਰ ਕੇ ਤੰਦੁਲ ਲਏ ਬਿਦਰ ਗਰੀਬ ਨਿਵਾਜ, ਗਰੀਬ ਨਿਵਾਜਿਆ ਬਿਦਰ ਨੂੰ, ਗਰੀਬ ਨੂੰ ਨਿਵਾਜਣਾ ਕੀਤਾ ਉਸ ਬ੍ਰਾਹਮਣ ਸੁਦਾਮੇ ਦੇ।